V9 Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ The North Punjabi News Show ਲੈ ਕੇ, ਜਿਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੈਨੇਡਾ ਤੇ america ਦੀਆਂ ਕੁਝ ਖਾਸ ਖਬਰਾਂ ਦੀ। ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ america ਦੀ, ਜਿੱਥੇ ਕਿ ਟਰੱਕ ਡਰਾਈਵਰਾਂ ਤੇ, ਖਾਸ ਤੌਰ ਤੇ ਕੱਚੇ ਟਰੱਕ ਡਰਾਈਵਰਾਂ ਤੇ ਬੇਹੱਦ ਸਖਤੀ ਕਰ ਦਿੱਤੀ ਗਈ ਆ। ਉਹ ਸਾਰੇ ਜੋ ਨਵੇਂ ਨਿਯਮ ਨੇ ਉਹਨਾਂ ਲਈ ਕਿ ਉਹਨਾਂ ਦੇ ਲਾਇਸੈਂਸ ਜਿਹੜੇ ਨਵਿਆਂ ਨੂੰ ਨਹੀਂ ਮਿਲਣਗੇ, ਪੁਰਾਣਿਆਂ ਦੇ ਰੱਦ ਹੋਣਗੇ, ਉਹ ਸਾਰੀ ਜਾਣਕਾਰੀ ਦਵਾਂਗੇ। ਇਸ ਤੋਂ ਇਲਾਵਾ ਭਾਰਤ ਨੇ ਸਾਫ਼ ਕੀਤਾ ਕਿ 2400 ਬੰਦੇ ਨੂੰ ਟਰੰਪ ਹੁਣ ਤੱਕ 2417 ਜਣਿਆਂ ਨੂੰ ਡਿਪੋਰਟ ਕਰ ਚੁੱਕਾ ਤੇ ਵਿੱਚ ਹੀ ਭਾਰਤ ਨੇ ਜੋ ਮਾਤਾ Harjit Kaur ਨੂੰ ਪਿਛਲੇ ਦਿਨ ਡਿਪੋਰਟ ਕੀਤਾ ਗਿਆ, ਉਹਦੇ ਉੱਤੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ, ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਕਿ ਐਬਸਫੋਰਡ border ਤੋਂ ਪੰਜ ਜਾਣੇ ਜਿਹੜਾ border ਟੱਪ ਤੇ america ਤੋਂ ਕੈਨੇਡਾ ਦਾ ਫੜੇ ਨੇ ਪੁਲਿਸ ਤੇ, ਉਸ ਦੀ ਜਾਣਕਾਰੀ ਦੇਵਾਂਗੇ ਤੇ ਕੈਨੇਡਾ ਭਰ ਦੇ ਵਿੱਚ ਇੱਕ ਵੱਡੀ ਹੜਤਾਲ ਕੈਨੇਡਾ ਪੋਸਟ ਦੀ ਫੇਰ ਸ਼ੁਰੂ ਹੋ ਗਈ ਆ, ਉਸ ਦੀ ਵੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ america ਦੀ। america ਦੇ ਵੱਲੋਂ ਹਰ ਰੋਜ਼ ਕੋਈ ਦਿਨ ਸ਼ਾਇਦ ਸੁੱਕਾ ਜਾਵੇ ਜਿਸ ਦਿਨ ਕੋਈ ਸਖਤੀ ਦੀ ਖਬਰ ਉੱਥੋਂ ਨਹੀਂ ਆਉਂਦੀ ਤੇ ਅੱਜ ਫੇਰ ਇੱਕ ਬਹੁਤ ਵੱਡੀ ਸਖਤੀ ਦੀ ਖਬਰ ਆਈ ਆ, ਜਿਸ ਦੇ ਨਾਲ ਵੱਡੀ ਗਿਣਤੀ 'ਚ ਪੰਜਾਬੀ ਭਾਈਚਾਰਾ ਤੇ ਖਾਸ ਤੌਰ ਤੇ ਟਰੱਕਿੰਗ ਇੰਡਸਟਰੀ ਨਾਲ ਜੁੜਿਆ ਭਾਈਚਾਰਾ ਬਹੁਤ ਵੱਡੀ ਪੱਧਰ ਤੇ ਪ੍ਰਭਾਵਿਤ ਹੋਵੇਗਾ। ਅੱਜ ਜਿਹੜੇ ਟਰਾਂਸਪੋਰਟ ਸੈਕਟਰੀ ਨੇ america ਦੇ ਡਫੀ ਸਾਹਿਬ, ਉਹਨਾਂ ਨੇ ਖਾਸ ਤੌਰ ਤੇ ਇੱਕ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਇਸ ਵਕਤ ਵਰਕ ਪਰਮਿਟ ਤੇ ਨੇ, ਖਾਸ ਤੌਰ ਤੇ ਉਹ ਜੋ ਕਿ border ਟੱਪ ਕੇ ਆਏ ਨੇ, ਉਹਨਾਂ ਨੂੰ ਵਰਕ ਪਰਮਿਟ ਜਿਹੜੇ ਨੇ ਜਾਂ ਉਹਨਾਂ ਦੇ ਜਿਹੜੇ ਵਰਕ ਪਰਮਿਟ ਨੇ ਉਹਨਾਂ ਉੱਤੇ ਜਿਹੜੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਆ, ਭਾਵ ਕਿ ਟਰੱਕ ਚਲਾਉਣ ਦੇ ਜਿਹੜੇ ਲਾਇਸੈਂਸ ਆ, ਉਹ ਹੁਣ ਜਾਰੀ ਨਹੀਂ ਕੀਤੇ ਜਾਣਗੇ। ਜਿਹੜੇ ਪੁਰਾਣੇ ਨੇ ਉਹਨਾਂ ਨੂੰ ਜਿਹੜੇ ਲਾਇਸੈਂਸ ਮਿਲੇ ਹੋਏ ਨੇ, ਜਿੰਨੀ ਉਹਨਾਂ ਦੀ ਮਿਆਦ ਹੈਗੀ ਆ ਉਨੀ ਉਹ ਪੁਗਾ ਸਕਦੇ ਆ, ਪਰ ਉਹਨਾਂ ਦੇ ਲਾਇਸੈਂਸ ਜਿਹੜੇ ਨੇ ਉਹ ਰੀਨਿਊ ਨਹੀਂ ਕੀਤੇ ਜਾਣਗੇ ਤੇ ਜਿਨ੍ਹਾਂ ਨੂੰ ਲਾਇਸੈਂਸ ਮਿਲੇ ਵੀ ਆ ਉਹਨਾਂ ਦੀ ਵੀ ਜਾਂਚ ਕੀਤੀ ਜਾਵੇਗੀ, ਉਹਨਾਂ ਦੇ ਸਟੇਟਸ ਦੀ ਜਾਂਚ ਕੀਤੀ ਜਾਊਗੀ ਜਾਂ ਫਿਰ ਉਹਨਾਂ ਨੇ ਕਿਸ ਤਰੀਕੇ ਨਾਲ ਲਾਇਸੈਂਸ ਲਏ ਨੇ, ਉਹਨਾਂ ਦੀ ਜਿਹੜੀ ਆ ਉਹ ਇੰਗਲਿਸ਼ ਦੀ ਜਿਹੜੀ ਜਾਂਚ ਕੀਤੀ ਜਾ ਸਕਦੀ ਵੀ ਉਹਨਾਂ ਨੂੰ ਅੰਗਰੇਜ਼ੀ ਕਿੰਨੀ ਕੁ ਆਉਂਦੀ ਆ। ਹਾਲਾਂਕਿ ਇਹਦੇ ਉੱਤੇ ਤਾਂ ਲਗਾਤਾਰ ਕਾਰਵਾਈ ਚੱਲਦੀ ਰਹੀ ਆ। ਜਿਹੜੇ ਸਕੇਲਾਂ ਨੇ ਉਹਦੇ ਉੱਤੇ ਰੋਕ ਰੋਕ ਕੇ ਜਿਹੜੇ ਉਹ ਇੰਗਲਿਸ਼ ਚੈੱਕ ਕੀਤੀ ਜਾ ਰਹੀ ਆ ਡਰਾਈਵਰਾਂ ਦੀ। ਬੀਤੇ ਦਿਨੀ ਇਹ ਖਬਰ ਸਾਹਮਣੇ ਆਈ ਸੀ ਕਿ 35 ਜਾਣੇ ਵੱਖ-ਵੱਖ ਥਾਵਾਂ ਤੋਂ ਜਿਹੜੇ ਉਹ ਡਿਟੇਨ ਕੀਤੇ ਨੇ। ਇੰਦਰਪ੍ਰੀਤ ਹੋਣਾ ਨੇ ਪਿਛਲੇ ਪ੍ਰੋਗਰਾਮ ਵਿੱਚ ਉਹਦੀ ਕਾਫੀ ਜਾਣਕਾਰੀ ਦਿੱਤੀ ਸੀ ਕਿ ਓਕਲਾਹਾਮਾ ਚੋਂ ਵੀ ਕਿਸ ਤਰੀਕੇ ਨਾਲ ਜਿਹੜੇ ਉਹ ਸਾਰਾ ਕੁਝ ਗ੍ਰਿਫਤਾਰੀਆਂ ਜਾਂ ਡਿਟੇਨ ਕੀਤਾ ਜਾ ਰਿਹਾ, ਉਹਨਾਂ ਦੇ ਟਰੱਕ ਵੀ ਖੜੇ ਕਰਵਾਏ ਜਾ ਰਹੇ ਨੇ ਤੇ ਉਹਨਾਂ ਨੂੰ ਡਿਟੇਨ ਵੀ ਕੀਤਾ ਜਾ ਰਿਹਾ। ਪਰ ਜਿਹੜੀ ਅੱਜ ਜਾਣਕਾਰੀ ਸਾਹਮਣੇ ਆਈ ਆ, ਇਹਦੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਭਾਈਚਾਰਾ, ਖਾਸ ਤੌਰ ਤੇ ਉਹ ਜਿਹੜੇ border ਟੱਪ ਕੇ ਦਾਖਲ ਹੋਏ ਨੇ, ਜਿਨ੍ਹਾਂ ਦੇ ਅਸਾਈਲਮ ਦੇ ਕੇਸ ਲੱਗੇ ਹੋਏ ਨੇ, ਖਾਸ ਤੌਰ ਤੇ ਅਸਾਈਲਮ ਦੇ ਕੇਸਾਂ ਬਾਰੇ ਤਾਂ ਖਾਸ ਤੌਰ ਤੇ ਇਹ ਮੈਂਸ਼ਨ ਕੀਤਾ ਗਿਆ ਕਿ ਉਹਨਾਂ ਨੂੰ ਵੀ ਜਿਹੜੇ ਆ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਿਹੜੇ ਉਹ ਨਹੀਂ ਦਿੱਤੇ ਜਾਣਗੇ। ਸੋ ਅੱਜ ਦੇ ਹੁਕਮਾਂ ਦੇ ਅਨੁਸਾਰ ਬਹੁਤ ਘੱਟ ਜਿਹੜੇ ਵੀਜ਼ਾ ਹੋਲਡਰਸ ਨੇ, ਜਿਹਦੇ ਵਿੱਚ H2A, H2B ਤੇ E2 ਵੀਜ਼ੇ ਵਾਲੇ ਜਿਹੜੇ ਸਿਰਫ ਜਿਨ੍ਹਾਂ ਦੀ ਗਿਣਤੀ ਬਹੁਤ ਘੱਟ ਆ, ਉਹਨਾਂ ਨੂੰ ਹੀ ਜਿਹੜੇ ਲਾਇਸੈਂਸ ਦਿੱਤੇ ਜਾਣਗੇ। ਸੋ ਇਸ ਵਕਤ ਤੋਂ ਜਾਣਕਾਰੀ ਸਾਹਮਣੇ ਆਈ ਆ, ਖਾਸ ਤੌਰ ਤੇ ਜਿਹੜੇ ਅਟਾਰਨੀ ਜਸਪ੍ਰੀਤ ਸਿੰਘ ਹੋਣਾ ਨੇ ਉਹਨਾਂ ਦੇ ਹਵਾਲੇ ਨਾਲ ਜੋ ਜਾਣਕਾਰੀ ਸਾਹਮਣੇ ਆਈ ਆ, ਉਹਨਾਂ ਨੇ ਦੱਸਿਆ ਕਿ ਇਸ ਵਕਤ 2 ਲੱਖ ਜਿਹੜੇ ਟਰੱਕ ਡਰਾਈਵਰ ਨੇ ਜੋ ਇਸ ਵਕਤ ਵਰਕ ਪਰਮਿਟ ਤੇ ਨੇ, ਜੋ ਕਿ ਵਰਕ ਪਰਮਿਟ ਉੱਤੇ ਲਾਇਸੈਂਸ ਲੈ ਕੇ ਟਰੱਕ ਚਲਾ ਰਹੇ ਨੇ, ਉਹਨਾਂ ਦੇ ਵਿੱਚੋਂ ਕਹਿੰਦੇ ਸਿਰਫ ਤੇ ਸਿਰਫ 10,000 ਹੀ ਸ਼ਾਇਦ ਡਰਾਈਵਰ ਅਜਿਹਾ ਰਹੂਗਾ ਜੋ ਕਿ ਐਲੀਜੀਬਲ ਹੋਵੇਗਾ। ਬਾਕੀ ਜਿਹੜੇ ਆ ਉਹਨਾਂ ਦੇ ਜਾਂ ਤਾਂ ਫਿਰ ਲਾਇਸੈਂਸ ਕੈਂਸਲ ਹੋ ਜਾਣਗੇ ਜਾਂ ਫਿਰ ਜਦੋਂ ਉਹਨਾਂ ਦੇ ਲਾਇਸੈਂਸ ਮੁੱਕ ਗਏ ਤਾਂ ਉਹਨਾਂ ਨੂੰ ਫਿਰ ਦੁਬਾਰਾ ਜਿਹੜੇ ਉਹ ਲਾਇਸੈਂਸ ਉਹਨਾਂ ਦੇ ਰੀਨਿਊ ਨਹੀਂ ਹੋਣਗੇ। ਜਿੰਨੀ ਕੁ ਉਹਨਾਂ ਦੀ ਮਿਆਦ ਬਚੀ ਹੈ ਓਨਾ ਕੁ ਟਰੱਕ ਚਲਾਉਣਗੇ ਤਾਂ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਉਹ ਫਿਰ ਰੀਨਿਊ ਨਹੀਂ ਹੋਣਗੇ ਤੇ ਦੁਬਾਰਾ ਫਿਰ ਉਹ ਟਰੱਕ ਨਹੀਂ ਚਲਾ ਸਕਣਗੇ। ਇਹਨਾਂ ਵਿੱਚੋਂ ਵੀ ਜਿਹੜੀ ਇੱਕ ਹੋਰ ਮੁਸ਼ਕਲ ਦੀ ਗੱਲ ਇਹ ਹੈ ਕਿ ਜਿਹਨਾਂ ਨੂੰ ਅੰਗਰੇਜ਼ੀ ਖਾਸ ਤੌਰ ਤੇ ਨਹੀਂ ਆਉਂਦੀ, ਉਹਨਾਂ ਨੂੰ ਤੇ ਵੀ ਜਿਹੜੀ ਇਹ ਲਗਾਤਾਰ ਤਲਵਾਰ ਲਟਕ ਰਹੀ ਹੈ। ਪਤਾ ਨਹੀਂ ਕਿਹੜੀ ਸਕੇਲ ਤੇ ਕਈ ਸੂਬਿਆਂ ਵਿੱਚ, ਖਾਸ ਤੌਰ ਤੇ ਜਿਹੜੀਆਂ ਰਿਪਬਲਿਕਨ ਸਟੇਟਾਂ ਨੇ, ਉੱਥੇ ਤਾਂ ਖਾਸ ਤੌਰ ਤੇ ਸਕੇਲਾਂ ਉੱਤੇ ਰੋ ਰੋ ਕੇ ਇੰਗਲਿਸ਼ ਚੈੱਕ ਕੀਤੀ ਜਾ ਰਹੀ ਆ। ਫਿਰ ਜਿਹਨਾਂ ਦੇ ਟੈਸਟ ਫੇਲ ਹੁੰਦੇ ਨੇ ਉਹਨਾਂ ਨੂੰ ਉੱਥੇ ਹੀ ਰੋਕਿਆ ਜਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ, ਪਰ ਜਿਹੜੇ ਅੱਜ ਐਲਾਨ ਹੋਏ ਨੇ ਇਹ ਕਾਫੀ ਅਹਿਮ ਨੇ, ਕਾਫੀ ਵੱਡੇ ਐਲਾਨ ਨੇ। ਨਵੇਂ ਲਾਇਸੈਂਸ ਤਾਂ ਇਸ਼ੂ ਹੋਣਗੇ ਨਹੀਂ ਵਰਕ ਪਰਮਿਟ ਤੇ। ਜਿਹੜੇ ਨਾਨ ਸਿਟੀਜ਼ਨ ਨੇ ਜਾਂ ਨਾਨ ਉੱਥੋਂ ਦੇ ਜਿਨ੍ਹਾਂ ਨੂੰ ਕੋਲ ਗ੍ਰੀਨ ਕਾਰਡ ਨਹੀਂ, ਉਹਨਾਂ ਨੂੰ ਤਾਂ ਵੈਸੇ ਹੀ ਉਹਨਾਂ ਨੇ ਲਾਇਸੈਂਸ ਦੇਣ ਤੋਂ ਇਨਕਾਰ ਕਰ ਦਿੱਤਾ। ਜਿਹੜੇ ਸੀਨ ਡਫੀ ਨੇ ਟਰਾਂਸਪੋਰਟ ਸੈਕਟਰੀ, ਜਿਨ੍ਹਾਂ ਨੇ ਅੱਜ ਵੱਡਾ ਐਲਾਨ ਕੀਤਾ। ਸੋ ਉਸ ਤੋਂ ਇਲਾਵਾ ਜਿਹੜੀਆਂ ਹੋਰ ਇਹ ਐਲਾਨ ਹੋਏ ਨੇ, ਸਖਤੀਆਂ ਹੋਈਆਂ ਨੇ ਟਰੱਕਿੰਗ ਇੰਡਸਟਰੀ ਦੇ ਵਿੱਚ, ਵੱਡੀ ਗਿਣਤੀ ਵਿੱਚ ਜਿਹੜੇ ਡਰਾਈਵਰ ਨੇ, ਇਹ 'ਚ ਹੁਣ ਇਕੱਲੇ ਪੰਜਾਬੀ ਨਹੀਂ ਹੋਣੇ, ਬਹੁਤ ਵੱਡੀ ਗਿਣਤੀ 'ਚ ਹੋਰ ਵੀ ਮੁਲਕਾਂ ਤੋਂ ਲੋਕ ਜਿਹੜੇ border ਟੱਪ ਕੇ ਆਉਂਦੇ ਨੇ ਤੇ ਟਰੱਕ ਚਲਾਉਂਦੇ ਨੇ। ਸੋ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਟਰੱਕਿੰਗ ਇੰਡਸਟਰੀ ਦੇ ਵਿੱਚ ਡਰਾਈਵਰਾਂ ਦੀ ਜਿਹੜੀ ਘਾਟ ਉਹ ਪੈਦਾ ਹੋ ਸਕਦੀ ਆ। ਕੱਲ੍ਹ ਜਿਹੜੀ ਇੱਕ ਜਾਣਕਾਰੀ ਸਾਂਝੀ ਕੀਤੀ ਸੀ ਕੱਲ੍ਹ ਦੇ ਪ੍ਰੋਗਰਾਮ ਵਿੱਚ ਇੰਦਰਪ੍ਰੀਤ ਹੋਣਾਂ ਨੇ ਕਿ 20 ਲੱਖ ਜਿਹੜੇ ਲੋਕ ਨੇ ਉਹਨਾਂ ਨੇ ਆਪਣੇ ਆਪ ਨੂੰ ਸੈਲਫ ਡਿਪੋਰਟ ਹੁਣ ਤੱਕ ਕੀਤਾ ਜਨਵਰੀ ਤੋਂ ਲੈ ਕੇ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਉਹ ਲੋਕ ਸੀ ਜੋ ਕੰਮ ਕਰਦੇ ਸੀਗੇ ਇੱਥੇ। ਸੋ ਹੁਣ ਟਰੱਕਿੰਗ ਇੰਡਸਟਰੀ ਦੇ ਵਿੱਚ ਵੀ ਵੱਡੀ ਗਿਣਤੀ 'ਚ ਛਾਂਟੀ ਸ਼ੁਰੂ ਹੋ ਗਈ ਆ। ਸੋ ਅਜਿਹੇ ਦੇ ਵਿੱਚ ਜਿਹੜੀ ਆ ਟਰੱਕ ਡਰਾਈਵਰਾਂ ਦੀ ਕਾਫੀ ਘਾਟ america 'ਚ ਪੈਦਾ ਹੋ ਸਕਦੀ ਆ। ਟਰੰਪ ਹੁਣੀ ਕਹਿ ਰਹੇ ਆ ਕਿ ਵੱਧ ਤੋਂ ਵੱਧ ਜਿਹੜੇ ਅਮਰੀਕਨ ਲੋਕ ਜੌਬਾਂ ਉੱਤੇ ਹਾਇਰ ਕਰੋ। ਜਿਹੜੇ ਕੱਲ੍ਹ ਵੀ ਉਹਨਾਂ ਨੇ ਟੈਰਿਫ ਲਾਏ ਨੇ ਫਾਰਮਾ ਕੇਅਰ ਤੇ ਜਾਂ ਹੋਰ, ਉਹਦੇ ਵਿੱਚ ਵੀ ਇਹੀ ਉਹਨਾਂ ਦਾ ਸੰਕੇਤ ਹੈ ਕਿ ਵੱਧ ਤੋਂ ਵੱਧ ਫੈਕਟਰੀਆਂ ਦਵਾਈਆਂ ਦੀਆਂ, ਫਰਨੀਚਰ ਦੀਆਂ, ਹੈਵੀ ਟਰੱਕਾਂ ਦੀਆਂ america 'ਚ ਲੱਗਣ ਤੇ ਇੱਥੋਂ ਦੇ ਕੰਮ ਜਿਹੜੇ ਹਾਇਰ ਕੀਤੇ ਜਾਣ, ਉਹਨਾਂ ਨੂੰ ਨੌਕਰੀਆਂ ਮਿਲਣ ਤੇ america ਦਾ ਪੈਸਾ ਜਿਹੜਾ ਉਹ america ਦੇ ਵਿੱਚ ਰਹੇ। ਹੁਣ ਟਰੱਕਿੰਗ ਇੰਡਸਟਰੀ ਦੇ ਵਿੱਚ ਕੀ america 'ਚ ਇੰਨੇ ਡਰਾਈਵਰ ਮਿਲਣਗੇ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ। ਸਰਕਾਰ ਤੇ ਦਾਅਵਾ ਕਰ ਰਹੀ ਹੈ ਵੀ ਇਹਨਾਂ ਕੋਈ ਖਾਸ ਫਰਕ ਨਹੀਂ ਪੈਣਾ, ਸਗੋਂ ਲੋਕਲ ਬੰਦਿਆਂ ਨੂੰ ਜੌਬਸ ਮਿਲਣੀਆਂ ਨੇ, ਪਰ ਟਰੱਕਿੰਗ ਇੰਡਸਟਰੀ ਦਾ ਰਿਐਕਸ਼ਨ ਦੇਖਣ ਵਾਲਾ ਹੋਊਗਾ ਕਿ ਉਸ ਤੋਂ ਬਾਅਦ, ਕਿਉਂਕਿ ਹਾਲੇ ਅੱਜ ਹੀ ਐਲਾਨ ਹੋਇਆ, ਸੋ ਦੇਖਾਂਗੇ ਕਿ ਉਹਨਾਂ ਦਾ ਕਿਸ ਤਰੀਕੇ ਦਾ ਇਹ ਰਿਐਕਸ਼ਨ ਆਉਂਦਾ ਵੀ ਕਿੰਨਾ ਕੁ ਅਸਰ ਹੁੰਦਾ ਟਰੱਕਿੰਗ ਇੰਡਸਟਰੀ ਦੇ। ਇੰਨੀ ਵੱਡੀ ਗਿਣਤੀ ਦੇ ਡਰਾਈਵਰ ਨੇ ਜਾਂ ਨਵੇਂ ਮਿਲਣੇ ਬੰਦ ਹੋ ਜਾਣਗੇ ਜਾਂ ਜਿਹੜੇ ਰੋਡ ਤੇ ਨੇ ਉਹ ਵੀ ਆਫ ਰੋਡ ਹੋ ਜਾਣਗੇ, ਤਾਂ ਕਿਸ ਤਰੀਕੇ ਦਾ ਅਸਰ ਪਊਗਾ, ਇਹਦੀ ਜਾਣਕਾਰੀ ਵੀ ਤੁਹਾਡੇ ਸਾਹਮਣੇ ਅਸੀਂ ਜ਼ਰੂਰ ਰੱਖਾਂਗੇ। ਅਗਲੀ ਖਬਰ ਵੀ america ਨਾਲ ਹੀ ਸੰਬੰਧਿਤ ਆ, ਜਿਸ ਦੇ ਵਿੱਚ ਅੱਜ ਭਾਰਤ ਵਾਲੇ ਪਾਸੇ ਇੱਕ ਰਿਐਕਸ਼ਨ ਆਇਆ।
ਜਨਵਰੀ ਮਹੀਨੇ ਵਿੱਚ ਡੋਨਲਡ ਟਰੰਪ ਨੇ ਰਾਸ਼ਟਰਪਤੀ ਦੇ ਅਹੁਦੇ ਦੀ ਸਹੁੰ ਚੱਕੀ ਸੀਗੀ ਤੇ ਉਹਨਾਂ ਨੇ ਅਹੁਦਾ ਸੰਭਾਲਿਆ ਸੀ 20 ਜਨਵਰੀ ਨੂੰ। ਉਸ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ 2417 ਜਿਹੜੇ ਭਾਰਤੀ ਉਹਨਾਂ ਨੂੰ ਡਿਪੋਰਟ ਕੀਤਾ ਆ। ਇਹ ਅੰਕੜਾ ਖੁਦ ਭਾਰਤ ਸਰਕਾਰ ਦੇ ਵਿਦੇਸ਼ ਸਕੱਤਰ ਜਿਹੜੇ ਬੁਲਾਰੇ ਨੇ ਉਹਨਾਂ ਨੇ ਜਾਰੀ ਕੀਤਾ। ਕੱਲ੍ਹ ਇੱਕ ਪ੍ਰੈਸ ਕਾਨਫਰੰਸ ਵਿੱਚ ਜਦੋਂ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਹੁਣ ਤੱਕ ਜਦੋਂ ਦੇ ਖਾਸ ਤੌਰ ਤੇ ਉਹਨਾਂ ਨੇ ਨਾਂ ਤਾਂ ਨਹੀਂ ਲਿਆ ਟਰੰਪ ਦਾ, ਪਰ ਕਿਉਂਕਿ ਜਨਵਰੀ ਵਿੱਚ ਹੀ ਟਰੰਪ ਉਹਨਾਂ ਨੇ ਅਹੁਦਾ ਸੰਭਾਲਿਆ ਸੀਗਾ, ਸੋ ਜਨਵਰੀ ਤੋਂ ਲੈ ਕੇ ਉਹਨਾਂ ਨੇ ਕਿਹਾ ਹੁਣ ਤੱਕ 2417 ਜਿਹੜੇ ਭਾਰਤੀ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ। ਤੇ ਇਹਦੇ ਵਿੱਚ ਜੋ ਪਿਛਲੇ ਦਿਨੀ 73 ਸਾਲ ਦੇ ਬੇਬੇ Harjit Kaur, ਜਿਨ੍ਹਾਂ ਨੂੰ ਡਿਟੇਨ ਕਰ ਲਿਆ ਗਿਆ ਸੀ, ਆਈਸ ਦੀ ਅਦਾਲਤ ਦੀ ਪੇਸ਼ੀ ਦੌਰਾਨ ਉਹ ਗਏ ਸੀਗੇ, 30 ਸਾਲ ਤੋਂ america 'ਚ ਰਹਿ ਰਹੇ ਸੀ ਤੇ ਉੱਥੋਂ ਆਈਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ ਸੀ, ਹਿਰਾਸਤ 'ਚ ਲੈ ਲਿਆ ਸੀ। ਫਿਰ ਉਹਨਾਂ ਨੂੰ ਡਿਟੇਨ ਕਰਕੇ ਰੱਖਿਆ ਗਿਆ ਤੇ ਉਸ ਤੋਂ ਬਾਅਦ ਫਿਰ ਡਿਪੋਰਟ ਕਰ ਦਿੱਤਾ ਗਿਆ। ਤੇ ਇਹ ਵੀ ਖਬਰ ਆਈ ਸੀ ਕਿ ਨਾਲ 100 ਹੋਰ 30-32 ਜਾਣੇ ਡਿਪੋਰਟ ਹੋਏ ਨੇ, ਜਿਹਦੇ ਸੰਬੰਧੀ ਸਵਾਲ ਪੁੱਛਿਆ ਗਿਆ ਸੀ ਤੇ ਸਵਾਲ ਦਾ ਜਵਾਬ ਇਹ ਆਇਆ ਕਿ ਮਾਤਾ Harjit Kaur ਵੀ ਭਾਰਤ ਪਹੁੰਚ ਚੁੱਕੇ ਨੇ। ਸੋ ਇਸ ਦੌਰਾਨ ਖਾਸ ਤੌਰ ਤੇ ਭਾਰਤੀ ਜਿਹੜੇ ਵਿਦੇਸ਼ ਬੁਲਾਰੇ ਸੀ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਕਿਉਂਕਿ ਬਹੁਤ ਸਾਰੇ ਲੋਕ ਡਿਪੋਰਟ ਹੋ ਰਹੇ ਨੇ, ਉਹਦੇ ਉੱਤੇ ਉਹਨਾਂ ਦਾ ਰਿਐਕਸ਼ਨ ਇਹ ਸੀ, ਕਹਿੰਦੇ ਵੀ ਜਿਹੜੇ ਵੀ ਗੈਰ ਕਾਨੂੰਨੀ ਢੰਗ ਨਾਲ ਲੋਕ ਮਾਈਗ੍ਰੇਸ਼ਨ ਕਰਦੇ ਨੇ, ਗੈਰ ਕਾਨੂੰਨੀ ਢੰਗ ਨਾਲ ਬਾਹਰ ਜਾਂਦੇ ਨੇ, ਭਾਰਤ ਸਦਾ ਹੀ ਉਹਨਾਂ ਦੇ ਖਿਲਾਫ ਹੈ। ਉਹ ਕਹਿੰਦੇ ਜਦੋਂ ਵੀ ਫਿਰ ਕੋਈ america ਜਾਂ ਕੋਈ ਹੋਰ ਦੇਸ਼ ਕਿਸੇ ਭਾਰਤੀ ਨਾਗਰਿਕ ਬਾਰੇ ਉਹਨਾਂ ਦਾ ਸੰਪਰਕ ਕਰਦਾ, ਜਾਣਕਾਰੀ ਦਿੰਦਾ, ਤਾਂ ਪਹਿਲਾਂ ਇਹ ਕਨਫਰਮ ਕੀਤਾ ਜਾਂਦਾ, ਉਹਦੀ ਜਿਹੜੀ ਸਿਟੀਜ਼ਨਸ਼ਿਪ ਹੈ, ਉਹਦੀ ਨਾਗਰਿਕਤਾ ਚੈੱਕ ਕੀਤੀ ਜਾਂਦੀ ਹੈ ਵੀ ਇਹ ਸਾਡਾ ਹੀ ਬੰਦਾ ਆ, ਤੇ ਉਹ ਕਨਫਰਮ ਕਰਨ ਤੋਂ ਬਾਅਦ ਫਿਰ ਅਸੀਂ ਉਹਨੂੰ ਵਾਪਸ ਲੈ ਲੈਂਦੇ ਹਾਂ। ਤੇ ਕਹਿੰਦੇ ਪੂਰੀ ਦੁਨੀਆ 'ਚ ਇੱਦਾਂ ਹੀ ਹੁੰਦਾ ਤੇ ਭਾਰਤ ਬਿਲਕੁਲ ਗੈਰ ਕਾਨੂੰਨੀ Immigration ਦੇ ਖਿਲਾਫ ਆ। ਇਹ ਬਿਆਨ ਭਾਰਤ ਦੇ ਵਿਦੇਸ਼ ਬੁਲਾਰੇ ਵੱਲੋਂ ਆਇਆ। ਸੋ ਇਹ ਇੱਕ ਵੱਡੀ ਖਬਰ ਹੈ ਜਿਹਦੇ ਵਿੱਚ ਕਨਫਰਮ ਕੀਤਾ ਗਿਆ ਕਿ ਹੁਣ ਤੱਕ 2400 ਤੋਂ ਵੱਧ ਬੰਦਾ ਜਿਹੜਾ america ਤੋਂ ਡਿਪੋਰਟ ਹੋ ਚੁੱਕਾ ਹੈ। ਸੋ ਹੁਣ ਗੱਲ ਕਰਦੇ ਹਾਂ ਜੀ ਕੈਨੇਡਾ ਦੀ। ਕੈਨੇਡਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਖਾਸ ਤੌਰ ਤੇ ਐਬਸਫੋਰਡ ਦੇ ਇਲਾਕੇ ਤੋਂ, ਜਿੱਥੋਂ ਕਿ 5 ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ america ਤੋਂ ਗੈਰ ਕਾਨੂੰਨੀ ਢੰਗ ਨਾਲ ਕੈਨੇਡਾ ਦੇ ਵਿੱਚ ਦਾਖਲ ਹੋ ਰਹੇ ਸੀਗੇ। ਸੋ ਜਿਹੜੇ ਇੱਥੇ ਦੇ ਸਰੀ ਐਬਸਫੋਰਡ ਦੇ ਲੋਕਲ ਵਿਅਕਤੀ ਨੇ ਜਾਂ ਜਿਹੜੇ ਇੱਥੇ ਘੁੰਮੇ ਹੋਏ ਨੇ, ਉਹਨਾਂ ਨੂੰ ਪਤਾ ਹੋਊਗਾ ਕਿ ਜਿਹੜਾ ਜ਼ੀਰੋ ਐਵਨਿਊ ਆ, ਜੋ ਕਿ ਬਿਲਕੁਲ america ਤੇ ਕੈਨੇਡਾ ਦੀ ਸਰਹੱਦ ਤੇ ਇੱਕ ਸੜਕ ਆ, ਜਿੱਥੇ ਕਈ ਥਾਵਾਂ ਦੇ ਉੱਤੇ ਜਿਹੜੀ ਆ ਮਾੜੀ ਮੋਟੀ ਫੈਂਸ ਲੱਗੀ ਹੋਈ ਹੈ ਤੇ ਕਈ ਥਾਵਾਂ ਤੇ ਬਸ ਝਾੜੀਆਂ ਤੇ ਰੁੱਖ ਹੀ ਆ। ਸੋ ਇਹ ਇੰਟਰਨੈਸ਼ਨਲ border ਜਿਹੜੀ ਇੱਥੋਂ ਦੋਨਾਂ ਮੁਲਕਾਂ ਦੀ ਹੈਗੀ ਆ। ਸੋ ਇੱਥੋਂ ਇਹ ਲੋਕ ਜਿਹੜੇ ਸੀ ਉਹ ਕ੍ਰਾਸਿੰਗ ਕਰ ਰਹੇ ਸੀਗੇ। ਤਾਂ ਕੁੱਲ ਮਿਲਾ ਕੇ ਜਿਹੜਾ ਬੀਤੇ ਬੁੱਧਵਾਰ ਦੀਆਂ ਘਟਨਾਵਾਂ ਨੇ ਤੇ ਇੱਕੋ ਦਿਨ ਦੇ ਵਿੱਚ ਹੀ ਇਹ ਘਟਨਾਵਾਂ ਵਾਪਰੀਆਂ, ਜਿਹਦੇ ਵਿੱਚ ਇੱਕ ਜਿਹੜਾ ਸੀ ਉਹ ਇੱਕ ਦੁਪਹਿਰ ਦੇ 1 ਵਜੇ ਕੁਝ ਲੋਕਾਂ ਨੂੰ ਫੜਿਆ ਗਿਆ। ਉਸ ਤੋਂ ਬਾਅਦ ਫਿਰ ਸਵੇਰੇ 10 ਵਜੇ ਵੀ ਇੱਕ ਇਹੋ ਜਿਹੀ ਘਟਨਾ ਵਾਪਰੀ ਜਿਹਦੇ ਵਿੱਚ ਇੱਕ ਪੂਰੇ ਪਰਿਵਾਰ ਦੇ 3 ਮੈਂਬਰ ਸੀਗੇ ਤੇ ਇੱਕ ਬਾਅਦ 'ਚ ਫਿਰ ਸ਼ਾਮ ਨੂੰ ਇੱਕ ਹੋਰ ਵਿਅਕਤੀ ਨੂੰ ਜਿਹੜਾ ਫੜਿਆ ਗਿਆ ਜੋ ਕਿ border ਦੇ ਨੇੜੇ ਦੇਖਿਆ ਗਿਆ ਜ਼ੀਰੋ ਐਵਨਿਊ ਉੱਤੇ, ਤੇ ਉਸ ਤੋਂ ਵੀ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚੋਂ ਜਿਹੜੇ 4 ਜਣੇ ਸੀਗੇ ਉਹਨਾਂ ਨੂੰ ਤਾਂ ਕੈਨੇਡਾ border ਸਰਵਿਸ ਏਜੰਸੀ ਦੇ ਕੋਲ ਭੇਜ ਦਿੱਤਾ ਗਿਆ ਕਿਉਂਕਿ ਇਹ ਉਹਨਾਂ ਦਾ ਮਾਮਲਾ ਸੀਗਾ। ਜਿਹੜਾ ਇੱਕ ਵਿਅਕਤੀ ਸੀਗਾ ਉਹਨੂੰ ਫਿਰ RCMP ਨੇ ਆਪਣੇ ਕਬਜ਼ੇ 'ਚ ਰੱਖ ਲਿਆ, ਆਪਣੀ ਹਿਰਾਸਤ 'ਚ ਰੱਖ ਲਿਆ, ਕਿਉਂਕਿ ਉਹਦੇ ਖਿਲਾਫ ਪਹਿਲਾਂ ਹੀ ਵਾਰੰਟ ਜਾਰੀ ਹੋਇਆ ਸੀ, ਪੁਲਿਸ ਉਹਨੂੰ ਪਹਿਲਾਂ ਹੀ ਲੱਭਦੀ ਫਿਰਦੀ ਸੀਗੀ। ਸੋ ਜਿਹੜੇ 5 ਜਾਣੇ ਫੜੇ ਸੀਗੇ ਇਹਨਾਂ ਦੇ ਵਿੱਚੋਂ 4 ਜਾਣਿਆਂ ਨੂੰ ਕੈਨੇਡਾ border ਸਰਵਿਸ ਏਜੰਸੀ ਕੋਲ ਭੇਜ ਦਿੱਤਾ ਗਿਆ। ਸੋ ਦੇਖਦੇ ਨੇ ਹੁਣ ਉਹਨਾਂ ਨੂੰ ਡਿਪੋਰਟ ਕਰਦੇ ਨੇ ਜਾਂ ਕੀ ਕਰਦੇ ਨੇ।
ਪਰ ਇੱਕ ਜਣੇ ਨੂੰ RCMP ਨੇ ਰੱਖ ਲਿਆ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਉਹਦੀ ਭਾਲ ਸੀਗੀ। ਸੋ ਇਹ ਮਾਮਲੇ ਲਗਾਤਾਰ ਵੱਧ ਰਹੇ ਨੇ। ਇਹ ਸਿਰਫ ਇੱਕ BC ਵਾਲੇ ਪਾਸਿਓਂ ਨਹੀਂ, ਵੱਖ-ਵੱਖ ਬਾਰਡਰਾਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਖਾਸ ਤੌਰ ਤੇ ਕਿਊਬਕ ਵਾਲੇ ਪਾਸਿਓਂ ਬਹੁਤ ਵੱਡੀ ਗਿਣਤੀ ਤੇ ਮਾਮਲੇ ਸਾਹਮਣੇ ਆ ਰਹੇ ਸੀ। 44 ਜਾਣੇ ਪਹਿਲਾਂ ਇੱਕ ਦਿਨ ਫੜੇ ਸੀ, ਉਸ ਤੋਂ ਬਾਅਦ ਫੇਰ ਆ ਪਿਛਲੇ ਹਫਤੇ 18 ਜਾਣੇ ਫੜੇ ਸੀਗੇ, ਜਿਸ 'ਚੋਂ 2 ਫਰਾਰ ਹੋ ਗਏ ਸੀ ਤਾਂ 16 ਫੜ ਲਏ ਸੀਗੇ ਤੇ ਬਾਅਦ 'ਚ ਸ਼ਾਇਦ ਉਹ 2 ਵੀ ਫੜ ਲਏ ਸੀਗੇ, ਜਿਹਦੀ ਬਾਅਦ ਅਪਡੇਟ ਨਹੀਂ ਆਈ ਤੇ ਸਾਡੇ ਤੱਕ ਪਹੁੰਚੀ ਨਹੀਂ। ਤੇ ਅੱਜ ਹੁਣ BC ਤੇ ਜਿਹੜਾ ਐਬਸਫੋਰਡ ਜਿਹੜਾ ਜ਼ੀਰੋ ਐਵਨਿਊ ਆ, ਇੱਥੋਂ 5 ਜਾਣਿਆਂ ਨੂੰ ਜਿਹੜਾ ਇਹਨਾਂ ਦੀ ਖਬਰ ਆਈ ਆ, ਜੋ ਕਿ ਉਹਨਾਂ ਨੂੰ ਬੁੱਧਵਾਰ RCMP ਨੇ ਫੜਿਆ ਸੀਗਾ ਬੁੱਧਵਾਰ ਨੂੰ। ਸੋ ਕਾਫੀ ਹੁਣ ਤੱਕ ਲੋਕ, ਕਿਉਂਕਿ america ਦੇ ਵਿੱਚ ਸਖਤੀ ਹੋਈ ਹੈ Immigration ਨੂੰ ਲੈ ਕੇ, ਇਸ ਕਰਕੇ ਉੱਧਰੋਂ ਲੋਕ ਭੱਜ ਕੇ ਹੁਣ ਇੱਧਰ ਆ ਰਹੇ ਨੇ। ਪਹਿਲਾਂ ਇੱਧਰੋਂ ਭੱਜ ਕੇ ਉੱਧਰ ਜਾ ਰਹੇ ਸੀਗੇ ਵੀ ਉੱਥੇ ਕੇਸ ਲੱਗ ਜਾਂਦਾ, ਇੱਥੇ ਵਰਕ ਪਰਮਿਟ ਮੁੱਕ ਰਹੇ ਸੀਗੇ। ਸੋ ਕਾਫੀ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਹੋਰ ਕਿੰਨੀਆਂ ਕੁ ਘਟਨਾਵਾਂ ਇਸ ਤਰੀਕੇ ਦੀਆਂ ਸਾਹਮਣੇ ਆਉਂਦੀਆਂ ਨੇ। ਕੈਨੇਡਾ ਪੋਸਟ ਦੇ ਵੱਲੋਂ ਇੱਕ ਵਾਰੀ ਫਿਰ ਹੜਤਾਲ ਕਰ ਦਿੱਤੀ ਗਈ ਹੈ ਜੀ, ਖਾਸ ਤੌਰ ਤੇ ਕਿਉਂਕਿ ਸਰਕਾਰ ਦੇ ਵੱਲੋਂ ਕੁਝ ਜਿਹੜੇ ਬਦਲਾਵ ਸੀ ਕਿ ਉਹ ਕੈਨੇਡਾ ਪੋਸਟ ਨੂੰ ਲੈ ਕੇ, ਕੈਨੇਡਾ ਪੋਸਟ ਦੀਆਂ ਕੁਝ ਲੋਕੇਸ਼ਨਾਂ ਨੂੰ ਲੈ ਕੇ ਜਿਹੜੇ ਕੀਤੇ ਜਾ ਰਹੇ ਸੀ। ਕੁਝ ਲੋਕੇਸ਼ਨਾਂ ਬੰਦ ਕਰਨ ਦੀ ਇਜਾਜ਼ਤ ਜਿਹੜੀ ਸੀ ਉਹ ਫੈਡਰਲ ਸਰਕਾਰ ਨੇ ਕੈਨੇਡਾ ਪੋਸਟ ਨੂੰ ਦੇ ਦਿੱਤੀ ਸੀ। ਖਾਸ ਤੌਰ ਤੇ ਜੋ ਬਿਲਕੁਲ ਰੂਰਲ ਇਲਾਕੇ ਨੇ, ਜਿੱਥੇ ਬਹੁਤ ਘੱਟ ਲੋਕੀ ਰਹਿੰਦੇ ਨੇ, ਉਹ ਵਾਲੀਆਂ ਲੋਕੇਸ਼ਨਾਂ ਬੰਦ ਕਰਨ ਦੀ ਆਗਿਆ ਦਿੱਤੀ ਸੀ। ਇਸ ਤੋਂ ਇਲਾਵਾ ਕੁਝ ਸਰਵਿਸਿਜ਼ ਜਿਹੜੀਆਂ ਸੀ ਉਹਨਾਂ ਨੂੰ ਘਟਾਉਣ ਦੇ ਲਈ ਜਿਹੜਾ ਸੀ ਉਹ ਵੀ ਮਨਜ਼ੂਰੀ ਦੇ ਦਿੱਤੀ ਸੀਗੀ, ਕਿਉਂਕਿ ਲਗਾਤਾਰ ਕੈਨੇਡਾ ਪੋਸਟ ਜਿਹੜਾ ਆਪਣਾ ਖਰਚਾ ਘਟਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹ ਘਾਟੇ 'ਚ ਜਾਣ ਵਾਲੀ ਇੱਕ ਸੰਸਥਾ ਬਣਦੀ ਜਾ ਰਹੀ ਆ। ਜਿਸ ਤੋਂ ਬਾਅਦ ਜਦੋਂ ਇਹ ਪਤਾ ਲੱਗਾ ਤੇ ਨਾਲ ਦੀ ਨਾਲ ਜਿਹੜੀ ਯੂਨੀਅਨ ਸੀ ਉਸਨੇ ਹੜਤਾਲ ਕਰ ਦਿੱਤੀ ਤੇ ਇੱਕ ਵਾਰੀ ਫੇਰ ਜਿਹੜਾ ਸੀ ਇਹ ਚਿੱਠੀਆਂ ਪਹੁੰਚਾਉਣ ਦਾ ਜਿਹੜਾ ਕੰਮ ਆ ਉਹ ਰੁਕ ਗਿਆ ਆ। ਤੇ ਹੱਲੇ ਲੱਗਦਾ ਕਿ ਇਹ ਕੰਮ ਲੰਬਾ ਚੱਲੂਗਾ, ਕਿਉਂਕਿ ਹੱਲੇ ਤਾਂ ਕੋਈ ਗੱਲਬਾਤ ਦੀ ਸੰਭਾਵਨਾ ਵੀ ਜਿਹੜੀ ਹੁੰਦੀ ਨਜ਼ਰ ਨਹੀਂ ਆ ਰਹੀ। ਇਸ ਸੰਬੰਧੀ ਯੂਨੀਅਨ ਦਾ ਕਹਿਣਾ ਹੈ ਕਿ ਇਹ ਸਿਰਫ ਹੁਣ ਜਿਹੜੇ ਸਾਡੇ ਕਾਮੇ ਨੇ, ਵਰਕਰ ਨੇ, ਉਹਨਾਂ ਦੇ ਹੱਕਾਂ ਦੀ ਗੱਲ ਨਹੀਂ, ਇਹ ਸਗੋਂ ਅਸੀਂ ਇੱਕ ਪਬਲਿਕ ਜਿਹੜੀ ਸਰਵਿਸ ਆ, ਪੋਸਟਲ ਸਰਵਿਸ ਜਿਹੜੀ ਆ, ਉਹਨੂੰ ਬਚਾਉਣ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਦੀ ਜੰਗ ਵੀ ਲੜ ਰਹੇ ਹਾਂ, ਕਿਉਂਕਿ ਸਰਕਾਰ ਦੇ ਵੱਲੋਂ ਹੌਲੀ ਹੌਲੀ ਇਹਦੀਆਂ ਸਰਵਿਸਾਂ ਘਟਾਉਣ ਦਾ ਐਲਾਨ ਕਰ ਦਿੱਤਾ ਗਿਆ। ਜਿਹੜੀਆਂ ਕੁਝ ਲੋਕੇਸ਼ਨਾਂ ਸੀਗੀਆਂ ਉਹ ਬੰਦ ਕਰਨ ਦਾ ਜਿਹੜਾ ਸੀ ਮਨਜ਼ੂਰੀ ਦੇ ਦਿੱਤੀ ਗਈ। ਉਹ ਕਹਿੰਦੇ ਵੀ ਸਗੋਂ ਕੈਨੇਡਾ ਪੋਸਟ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਸਰਕਾਰ ਨੂੰ, ਤੇ ਸਰਕਾਰ ਜਿਹੜਾ ਇਸ ਨੂੰ ਖਤਮ ਕਰਨ ਵਾਲੇ ਪਾਸੇ ਹੋ ਤੁਰੀ ਆ। ਸੋ ਇਸ ਕਰਕੇ ਅਸੀਂ ਇਮੀਡੀਏਟ ਜਿਹੜੀ ਹੜਤਾਲ ਦਾ ਐਲਾਨ ਕਰ ਦਿੱਤਾ। ਸੋ ਅਚਾਨਕ ਇਹ ਹੜਤਾਲ ਦਾ ਐਲਾਨ ਹੋਇਆ ਤੇ ਬੀਤੇ ਦਿਨਾਂ ਤੋਂ, ਇੱਕ ਦੋ ਦਿਨਾਂ ਤੋਂ ਇਹ ਹੜਤਾਲ ਜਿਹੜੀ ਹੁਣ ਚੱਲ ਰਹੀ ਆ, ਤੇ ਜਿਸ ਤੋਂ ਬਾਅਦ ਹੁਣ ਚਿੱਠੀਆਂ ਦਾ ਆਉਣ ਜਾਣ ਜਾਂ ਹੋਰ ਜਿਹੜੇ ਜ਼ਰੂਰੀ ਡਾਕੂਮੈਂਟ ਸੀਗੇ ਉਹਨਾਂ ਦਾ ਆਦਾਨ ਪ੍ਰਦਾਨ ਜਿਹੜਾ ਇਸ ਵਕਤ ਬੰਦ ਹੋ ਗਿਆ। ਜਦੋਂ ਪਿਛਲੀ ਵਾਰ ਹੜਤਾਲ ਹੋਈ ਸੀ ਕੈਨੇਡਾ ਪੋਸਟ ਦੀ, ਉਹ ਵੀ ਕਾਫੀ ਲੰਬੀ ਚੱਲੀ ਸੀ, ਕੁਝ ਹਫ਼ਤੇ ਚੱਲੀ ਸੀ, ਤੇ ਜਿਸ ਦੌਰਾਨ ਤਕਰੀਬਨ 80-85 ਹਜ਼ਾਰ ਜਿਹੜਾ ਪਾਸਪੋਰਟ ਸੀ ਉਹ ਹੋਲਡ ਤੇ ਪਿਆ ਸੀ ਸਰਵਿਸ ਕੈਨੇਡਾ ਦਾ, ਕਿਉਂਕਿ ਪਾਸਪੋਰਟ ਜਿਹੜੇ ਨੇ ਜਾਂ ਹੋਰ Immigration ਦੇ ਜ਼ਰੂਰੀ ਡਾਕੂਮੈਂਟ ਨੇ, ਬੈਂਕਾਂ ਦੀਆਂ ਚਿੱਠੀਆਂ ਨੇ, ਬਿੱਲ ਨੇ, ਉਹ ਸਾਰੇ ਜਿਹੜੇ ਨੇ ਕੈਨੇਡਾ ਪੋਸਟ ਤੇ ਜਿਹੜੇ ਜਾਂਦੇ ਨੇ। ਕੈਨੇਡਾ ਪੋਸਟ ਦੇ ਹੀ ਜਿਹੜੇ ਵਰਕਰ ਨੇ, ਕਾਮੇ ਨੇ, ਉਹ ਘਰ ਘਰ ਦੇ ਮੇਲ ਬਾਕਸ ਤੱਕ ਜਿਹੜੇ ਇਹ ਚਿੱਠੀਆਂ ਪਹੁੰਚਾਉਂਦੇ ਨੇ, ਇਹ ਡਾਕੂਮੈਂਟ ਕਾਗਜ਼ਾਤ ਪਹੁੰਚਾਉਂਦੇ ਨੇ।
ਸੋ ਕਿਉਂਕਿ ਕਿਤੇ ਰਾਹ 'ਚ ਨਾ ਫਸ ਜਾਣ, ਇਸ ਕਰਕੇ ਸਰਵਿਸ ਕੈਨੇਡਾ ਨੇ ਉਹ ਪਾਸਪੋਰਟ ਜਿਹੜੇ ਸੀ ਹੋਲਡ ਕਰ ਲਏ ਤੇ ਕੈਨੇਡਾ ਸਰਵਿਸ ਕੈਨੇਡਾ ਦੇ ਕੋਲ 80,000 ਤੋਂ ਵੱਧ, 80-85 ਹਜ਼ਾਰ ਦੇ ਆਸ-ਪਾਸ ਜਿਹੜੇ ਪਾਸਪੋਰਟ ਸੀਗੇ ਉਦੋਂ ਹੋਲਡ ਹੋ ਗਏ ਸੀਗੇ, ਜਮ੍ਹਾਂ ਹੋ ਗਏ ਸੀ, ਜਿਹੜੇ ਬਾਅਦ 'ਚ ਉਹਨਾਂ ਨੇ ਹੌਲੀ-ਹੌਲੀ ਫਿਰ ਪੋਸਟ ਕੀਤੇ। ਬਹੁਤ ਸਾਰੇ ਲੋਕਾਂ ਨੂੰ ਜਿਹੜੇ ਸੀ ਆਪਣੇ ਡਾਕੂਮੈਂਟ ਚਾਹੀਦੇ ਸੀਗੇ ਜ਼ਰੂਰੀ, ਤੇ ਇੱਥੇ ਉਹ ਸਾਰੇ ਚਿੱਠੀਆਂ ਰਾਹੀਂ ਆਉਂਦੇ ਆ ਤੇ ਚਿੱਠੀਆਂ ਵਾਲਾ ਕੰਮ ਬੰਦ ਹੋ ਗਿਆ ਸੀਗਾ। ਤੇ ਇੱਕ ਵਾਰੀ ਫਿਰ ਹੁਣ ਲੋਕਾਂ 'ਚ ਜਿਹੜੀ ਚਿੰਤਾ ਪੈਦਾ ਹੋ ਗਈ ਆ ਵੀ ਹੁਣ ਪਤਾ ਨਹੀਂ ਹੜਤਾਲ ਕਿੰਨੀ ਦੇਰ ਤੱਕ ਚੱਲੂਗੀ। ਜਿੱਥੇ ਆਮ ਲੋਕਾਂ 'ਚ ਚਿੰਤਾ ਹੈ, ਉੱਥੇ ਉਹਨਾਂ ਵਪਾਰੀਆਂ ਨੂੰ ਵੀ ਚਿੰਤਾ, ਉਹਨਾਂ ਸੰਸਥਾਵਾਂ ਨੂੰ ਵੀ ਜਿਨ੍ਹਾਂ ਦੇ ਬਿੱਲ ਜਾਂਦੇ ਨੇ ਜਾਂ ਫਿਰ ਜਿਨ੍ਹਾਂ ਦੇ ਹੋਰ ਡਾਕੂਮੈਂਟ ਤੇ ਹੋਰ ਸਾਰਾ ਕੰਮ ਕੈਨੇਡਾ ਪੋਸਟ ਜ਼ਰੀਏ ਚੱਲਦਾ ਆ, ਕਿਉਂਕਿ ਇਸ ਵਾਰ ਵੀ ਲੱਗਦਾ ਕਿ ਹੜਤਾਲ ਸ਼ਾਇਦ ਲੰਮੀ ਚੱਲੇਗੀ, ਕਿਉਂਕਿ ਹੱਲੇ ਤਾਂ ਕੋਈ ਗੱਲਬਾਤ ਵੀ ਦੋਨਾਂ ਦੀ ਆਪਸ ਦੇ ਵਿੱਚ ਨੈਗੋਸ਼ੀਏਸ਼ਨ ਦੇ ਲਈ ਸ਼ੁਰੂ ਨਹੀਂ ਹੋਈ ਆ। ਸੋ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਸੰਬੰਧੀ ਹੋਰ ਕੀ ਅਪਡੇਟ ਆਉਂਦੀ ਹੈ। ਕੈਨੇਡਾ ਦੇ ਵਿੱਚ ਇੱਕ ਹੋਰ ਨੌਜਵਾਨ ਪੰਜਾਬੀ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਉੱਤੇ ਜਿਹੜਾ ਲਾਪਰਵਾਹੀ ਨਾਲ ਡਰਾਈਵਿੰਗ ਕਰਨ ਦੇ ਦੋਸ਼ ਲੱਗੇ ਨੇ ਤੇ ਦੋਸ਼ ਇਹ ਲੱਗੇ ਨੇ ਕਿ ਉਸਨੇ ਤੇਜ਼ ਗਤੀ ਨਾਲ ਇੱਕ ਕੰਸਟਰਕਸ਼ਨ ਸਾਈਟ ਦੇ ਉੱਤੇ ਟਰੱਕ ਚਲਾਇਆ, ਜਿਸ ਤੋਂ ਬਾਅਦ ਇੱਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਕੁਝ ਲੋਕ ਜ਼ਖਮੀ ਹੋਏ। ਸੋ ਇਸ ਨੌਜਵਾਨ ਡਰਾਈਵਰ ਦਾ ਜਿਹੜਾ ਨਾਮ ਹੈ ਜੀ ਉਹ ਪ੍ਰਤਾਪ ਸਿੰਘ ਦੱਸਿਆ ਜਾ ਰਿਹਾ ਤੇ ਜਿਸ ਦੀ ਭਾਲ ਜਿਹੜੀ ਉਹ ਕੀਤੀ ਜਾ ਰਹੀ ਸੀਗੀ। ਤੇ ਇਸ ਮਾਮਲੇ ਵਿੱਚ ਹੁਣ ਆਈਸ ਦੇ ਵੱਲੋਂ ਜਿਹੜੀ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਇਸ ਵਕਤ ਆਈਸ ਦੀ ਹਿਰਾਸਤ ਵਿੱਚ ਹੈ, ਜਿਸ ਤੋਂ ਬਾਅਦ ਹੁਣ ਇਹ ਪਤਾ ਲੱਗਾ ਜੋ ਕਿ ਹੋਮਲੈਂਡ ਸਿਕਿਉਰਿਟੀ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਕਿ 2022 ਦੇ ਵਿੱਚ ਪ੍ਰਤਾਪ ਸਿੰਘ ਵੀ border ਟੱਪ ਕੇ ਆਇਆ ਸੀਗਾ ਤੇ ਜਿਸ ਤੋਂ ਬਾਅਦ ਜਿਹੜਾ ਸੀ ਫਿਰ ਇਹ ਟਰੱਕ ਚਲਾਉਣ ਲੱਗ ਪਿਆ ਸੀ, ਟਰੱਕ ਦਾ ਲਾਇਸੈਂਸ ਇਸਨੇ ਲੈ ਲਿਆ ਸੀਗਾ। ਤੇ ਹੁਣ ਜੋ ਇਸ ਦੇ ਉੱਤੇ ਮਾਮਲਾ ਹੈ ਕਿ ਕੈਲੀਫੋਰਨੀਆ ਦੇ ਵਿੱਚ ਇੱਕ ਕੰਸਟਰਕਸ਼ਨ ਜ਼ੋਨ ਦੇ ਵਿੱਚ ਜਿਹੜਾ ਸੀਗਾ ਇਹ ਜਿੱਥੇ ਹੌਲੀ ਜਾਣਾ ਸੀ ਸਪੀਡ ਉੱਥੇ ਸਲੋ ਕੀਤੀ ਹੋਈ ਸੀ, ਪਰ ਇਸ ਦੇ ਕੋਲੋਂ ਜਿਹੜੀ ਸਪੀਡ ਉਹ ਹੌਲੀ ਨਹੀਂ ਹੋਈ ਤੇ ਇਸਨੇ ਤੇਜ਼ ਗਤੀ ਨਾਲ ਟਰੱਕ ਚਲਾਇਆ, ਜਿਸ ਤੋਂ ਬਾਅਦ ਇੱਕ ਹੋਰ ਟਰੱਕ ਜਿਹੜਾ ਸੀ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਤੋਂ ਬਾਅਦ ਇੱਕ ਬੱਚੀ ਤੋਂ ਇਲਾਵਾ ਹੋਰ ਕੁਝ ਲੋਕਾਂ ਦੇ ਇਸ ਹਾਦਸੇ ਵਿੱਚ ਸੱਟਾਂ ਲੱਗੀਆਂ। ਹਾਲਾਂਕਿ ਕਿਸੇ ਦੀ ਜਾਨ ਨਹੀਂ ਗਈ, ਇਸ ਗੱਲ ਦਾ ਬਚਾਅ ਰਿਹਾ, ਪਰ ਜ਼ਖਮੀ ਜ਼ਰੂਰ ਹੋਏ ਨੇ। ਪਰ ਉਸ ਤੋਂ ਬਾਅਦ ਇਸ ਦੀ ਜਿਹੜੀ ਭਾਲ ਸੀ ਉਹ ਸ਼ੁਰੂ ਕਰ ਦਿੱਤੀ ਗਈ ਸੀ। ਸੋ ਇਸ ਹਾਦਸੇ ਦਾ ਇਸ ਨੂੰ ਕਾਰਨ ਜਿਹੜਾ ਮੰਨਿਆ ਜਾ ਰਿਹਾ ਤੇ ਜਿਸ ਤੋਂ ਬਾਅਦ ਇਸ ਦੀ ਹੁਣ ਗ੍ਰਿਫਤਾਰੀ ਹੋ ਗਈ ਆ ਅਤੇ ਇਸ ਹੁਣ ਤਸਵੀਰ ਵੀ ਇਸ ਮਾਮਲੇ ਵਿੱਚ ਜਿਹੜੀ ਉਹ ਜਾਰੀ ਕੀਤੀ ਗਈ ਆ, ਜੋ ਕਿ ਬਿਲਕੁਲ ਨੌਜਵਾਨ ਇਸ ਪੰਜਾਬੀ ਮੁੰਡੇ ਦੀ, ਤੇ ਲੱਗਦਾ ਕਿ ਇਸ ਨਾਲ ਵੀ ਜਿਹੜਾ ਸਖਤੀ ਨਾਲ ਪੇਸ਼ ਆਇਆ ਜਾਵੇਗਾ, ਕਿਉਂਕਿ ਅਸੀਂ ਹੁਣ ਜਾਣਦੇ ਹਾਂ ਅੱਜ ਵੀ ਬਹੁਤ ਸਖਤ ਐਲਾਨ ਹੋਏ ਨੇ ਅਤੇ ਜੇਕਰ ਕੋਈ ਜ਼ਿਆਦਾ ਇਸ ਉੱਤੇ ਕਾਰਵਾਈ ਹੋਈ ਆ ਤੇ ਇਸ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ। ਹਾਲਾਂਕਿ ਇਸ ਸੰਬੰਧੀ ਕੋਈ ਕਨਫਰਮੇਸ਼ਨ ਤਾਂ ਹਾਲੇ ਨਹੀਂ ਆਈ ਹੈ, ਕਿਉਂਕਿ ਮਾਮਲਾ ਹਾਲੇ ਚੱਲੂਗਾ। ਪਰ ਹਰਜਿੰਦਰ ਸਿੰਘ ਦੇ ਕੇਸ ਤੋਂ ਬਾਅਦ ਜੋ ਫਲੋਰੀਡਾ 'ਚ ਹਾਦਸਾ ਹੋਇਆ ਸੀ, ਉਸ ਤੋਂ ਬਾਅਦ ਟਰੱਕ ਡਰਾਈਵਰਾਂ ਤੇ ਖਾਸ ਤੌਰ ਤੇ ਉਹ ਜੋ border ਟੱਪ ਕੇ ਆਏ ਨੇ ਉਹਨਾਂ ਤੇ ਕਾਫੀ ਸਖਤੀ ਹੋ ਰਹੀ ਆ ਤੇ ਇਸ ਮਾਮਲੇ ਵਿੱਚ ਉਹਨਾਂ ਤੇ ਜਿਹੜੀ ਆ ਕਾਫੀ ਹੋਰ ਕਾਰਵਾਈਆਂ ਵੀ ਹੋ ਰਹੀਆਂ। ਸੋ ਦੇਖਦੇ ਹਾਂ ਇਸ ਮਾਮਲੇ ਵਿੱਚ ਵੀ ਕੀ ਕਾਰਵਾਈ ਹੁੰਦੀ ਆ, ਪਰ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਇਸ ਦੀ ਤਸਵੀਰ ਜਾਰੀ ਕਰ ਦਿੱਤੀ ਗਈ ਹੈ।
ਸੋ ਹੁਣ ਗੱਲ ਕਰਦੇ ਹਾਂ ਜੀ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਦੀ। ਮਾਰਕ ਕਾਰਨੇ ਨੂੰ ਲੈ ਕੇ ਇਸ ਵਕਤ ਵਿਰੋਧੀ ਧਿਰਾਂ ਕਾਫੀ ਹਲਚਲ ਤੇ ਕਾਫੀ ਬਿਆਨ ਦਾਗ ਰਹੀਆਂ ਨੇ। ਇਸ ਵਕਤ ਮਾਰਕ ਕਾਰਨੇ ਜਦੋਂ ਦੇ ਪ੍ਰਧਾਨ ਮੰਤਰੀ ਬਣੇ ਨੇ ਤਾਂ ਉਹਨਾਂ ਨੇ ਹੁਣ ਤੱਕ ਕਈ ਵਿਦੇਸ਼ੀ ਦੌਰੇ ਕੀਤੇ ਨੇ। ਉਹ america ਵੀ ਜਾ ਚੁੱਕੇ ਨੇ, ਯੂਰਪ ਵੀ ਜਾ ਚੁੱਕੇ ਨੇ ਤੇ ਹੁਣ ਇੱਕ ਵਾਰੀ ਫੇਰ ਉਹ ਇੰਗਲੈਂਡ ਜਾਣ ਜਿਹੜੀ ਆ ਤਿਆਰੀ ਕਰ ਰਹੇ ਨੇ। ਤੇ ਕਿਉਂਕਿ america ਦੇ ਨਾਲ ਇਸ ਵਕਤ ਕੋਈ ਬਹੁਤੇ ਸੰਬੰਧ ਸੁਖਾਵੇਂ ਨਹੀਂ, ਹਾਲਾਂਕਿ ਕੁਝ ਇਹ ਵੀ ਰਿਪੋਰਟਾਂ ਆ ਰਹੀਆਂ ਨੇ ਜੋ ਕਿ ਕੈਨੇਡਾ ਨੇ ਜਵਾਬੀ ਟੈਰਿਫ ਲਾਏ ਸੀਗੇ, ਉਹ ਟੈਰਿਫ ਚੁੱਪ ਚਪੀਤੇ ਕੁਝ ਕਾਰਨੀ ਸਾਹਿਬ ਨੇ ਜਿਹੜੇ ਹਟਾ ਦਿੱਤੇ ਨੇ। ਸੋ ਹੋ ਸਕਦਾ ਕਿ ਜੋ ਦੋਨਾਂ ਮੁਲਕਾਂ ਦੇ ਵਿੱਚ ਇੱਕ ਸਿਚੁਏਸ਼ਨ ਜਿਹੜੀ ਸੀ, ਮਾਹੌਲ ਤਣਾਅਪੂਰਨ ਬਣ ਗਿਆ ਸੀ, ਉਹਨੂੰ ਘਟਾਉਣ ਦੇ ਲਈ ਇਹ ਕਦਮ ਚੁੱਕੇ ਜਾ ਰਹੇ ਨੇ ਤਾਂ ਕਿ ਜਦੋਂ ਟੇਬਲ ਤੇ ਬੈਠਣ ਤਾਂ ਸ਼ਾਇਦ ਉਦੋਂ ਕੋਈ ਨਾ ਕੋਈ ਗੱਲ ਬਣ ਜਾਵੇ, america ਨੂੰ ਮਨਾ ਲਿਆ ਜਾਵੇ ਇੱਕ ਡੀਲ ਦੇ ਲਈ। ਪਰ ਫਿਲਹਾਲ ਜਿਹੜੇ ਕੁਝ ਦੱਸਿਆ ਜਾ ਰਿਹਾ ਕਿ ਕੁਝ ਜਿਹੜੇ ਟੈਰਿਫ ਨੇ ਹਟਾ ਲਏ ਗਏ ਨੇ ਚੁੱਪ ਚਪੀਤੇ, ਇਹਦਾ ਨੋਟਿਸ ਜਿਹੜਾ ਸੀ ਉਹ ਜਾਰੀ ਕਰ ਦਿੱਤਾ ਗਿਆ ਸੀਗਾ। ਪਰ ਮਾਰਕ ਕਾਰਨੀ ਇਸ ਵਕਤ ਇੰਗਲੈਂਡ ਉੱਤੇ ਵੀ ਕਾਫੀ ਉਮੀਦਾਂ ਲਾ ਕੇ ਬੈਠੇ ਨੇ ਕਿ ਉੱਥੇ ਕੋਈ ਵਧੀਆ ਇਕਨੋਮਿਕ ਡੀਲ ਉਹ ਕਰਕੇ ਆਉਣਗੇ। ਸੋ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਹੁਣ ਤੱਕ ਵਿਦੇਸ਼ੀ ਦੌਰੇ ਤਾਂ ਬਹੁਤ ਹੋ ਗਏ ਨੇ, ਪਰ ਹਾਲੇ ਤੱਕ ਕੋਈ ਇਹਦਾ ਅਸਰ ਦੇਖਣ ਨੂੰ ਨਹੀਂ ਮਿਲਿਆ, ਹਾਲੇ ਤੱਕ ਕੋਈ ਬਹੁਤੀ ਜਿਹੜੀ ਆ ਚੇਂਜ ਜਿਹੜੀ ਨਹੀਂ ਆਈ ਇਕਨੋਮੀ ਦੇ ਵਿੱਚ। ਸੋ ਦੇਖਦੇ ਹਾਂ ਮਾਰਕ ਕਾਰਨੇ ਕਿੰਨੇ ਕੁ ਸਫਲ ਹੁੰਦੇ ਨੇ ਇਹਨਾਂ ਵਿਦੇਸ਼ੀ ਦੌਰਿਆਂ ਤੋਂ, ਕਿਉਂਕਿ ਕੈਨੇਡਾ ਹੁਣ america ਨਾਲ ਸੰਬੰਧ ਵਿਗੜਨ ਤੋਂ ਬਾਅਦ, ਜੋ ਕਿ ਸਭ ਤੋਂ ਵੱਡਾ ਬਿਜ਼ਨਸ ਪਾਰਟਨਰ ਸੀਗਾ, ਹੁਣ ਹੋਰ ਮੁਲਕਾਂ ਨੂੰ ਆਪਣੇ ਬਿਜ਼ਨਸ ਪਾਰਟਨਰ ਵਜੋਂ ਦੇਖ ਰਿਹਾ, ਯੂਰਪ ਦੇ ਵਿੱਚ ਜਾ ਰਿਹਾ, ਚੀਨ ਦੇ ਨਾਲ ਵੀ ਗੱਲਬਾਤ ਕਰ ਰਿਹਾ। ਹਾਲਾਂਕਿ ਚੀਨ ਨਾਲ ਕੋਈ ਬਹੁਤੇ ਹਾਲੇ ਚੰਗੀਆਂ ਗੱਲਾਂ ਨਹੀਂ ਆ ਰਹੀਆਂ, ਉੱਧਰ ਵੀ ਟੈਰਿਫ ਲਾਏ ਜਾ ਰਹੇ ਨੇ। ਸੋ ਦੇਖਦੇ ਹਾਂ ਹੁਣ ਇਸ ਵਕਤ ਮਾਰਕ ਕਾਰਨੀ ਉਹਨਾਂ ਨੂੰ ਇੰਗਲੈਂਡ ਦੇ ਦੌਰੇ ਤੋਂ ਕਿੰਨੀ ਕੁ ਸਫਲਤਾ ਮਿਲਦੀ ਹੈ। ਸੋ ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਪ੍ਰੋਗਰਾਮ ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਪਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।